ਆਪ ਉੱਥੋਂ ਸਮਾਨ ਚੋਂ ਕੱਢਿਆ ਬਾਹਰ।
ਸਾਫ ਇੱਧਰ ਵੀ ਆਹ ਵਿਖਾਓ, ਇੱਧਰ ਵੀ ਹਾਂ ਆਂਦਾ ਜੀ ਸਾਫ ਆ।
ਪਾਣੀ ਨਹੀਂ, ਇਹ ਧਿਆਨ ਨਹੀਂ ਪੈਂਦਾ।
ਪੀਂਦੇ ਵੀ ਹੋਗੇ ਇਹਨਾਂ ਕੋ, ਪੀਂਦੇ ਵੀ ਜੇ।
ਲਾ ਸਮਾਨ ਆਪਣਾ ਜਿਹੜਾ ਲਾਉਣਾ ਹਿਸਾਬ ਨਾਲ ਲਾ
ਲਾ ਛੱਡ ਕੇ ਨਹੀਂ ਜਾਣਾ, ਲੈਣੀ ਦੋਵੇਂ ਰੇਹੜੀਆਂ।
मेरा नहीं देख लो मेरा तुम सामान मेरा।
ਚੁੱਕੋ ਚੁੱਕੋ ਲੈ ਜਾ ਦੋਵੇਂ ਰੇਹੜੀਆਂ ਚੁੱਕ ਕੇ।
ਉਠਾਓ ਉਠਾਓ ਇਸਕੋ ਵੀ।
केला भी सारी
ਉਹਨੇ ਕੇਲਾ ਹੁਣ ਲਿਆਣ ਕੇ ਰੱਖਿਆ ਉਹਨੇ।
कल इतवार तो मेरा तो कल सही का ओहो, वो कल की कल कल का है जी, कल का।
ਹੁਣ ਲਿਆਣ ਕੇ ਰੱਖਿਆ। ਉਹ ਵੇਖ ਕੇਲਾ।
ये फ्रूट कल का है?
हाँ, ये कल का है।
ये कल का फ्रूट है? अरे भैया जी, इधर बात करो, ये फ्रूट कल का है?
कौन सा जी ये?
ये केले का।
कल इतवार था ना जी, बंद की थी।
है? तो आप बोल रहे हो ना कल का फ्रूट है, ये कब का है? आज का है?
आज का ही है।
इसे पता चलता है जी आज का फ्रूट है?
नहीं नहीं।
तो फिर कब का है? अरे बोलो सही इधर। कल का है? कल का सामान बेचोगे आज? इतनी गर्मी पड़ रही है और आज आज सामान कल का बेचोगे?
ये केला मंगाया है।
हैं? तो खराब क्यों रखा? ये तो ये तो जैसा आपने खराब रखा, ये तो जानवर भी नहीं खाते, तो आपने क्यों रखा जाता?
फेंकना है सारा कूड़े।
ये फेंकना कहाँ पर है?
मेरा कूड़े।
क्या बात हुई, आप रेहड़ी को लेकर जा रहे हो?
दूसरे बंदे ने पक्के केले रखे थे।
क्या क्या?
यार।
हाँ?
पता नहीं जी मुझे तो।
पता नहीं आपको नहीं पता यार, आप क्या खिला रहे हो लोगों को? आप क्या खिला रहे हो लोगों को? क्या खिला रहे हो लोगों को? अभी आप रेहड़ी भाग कर लेके जा रहे हो, क्या खिला रहे हो लोगों को? जहर खिला रहे हो लोगों को, कीड़े खिला रहे हो?
ਟੇਢਾ ਕਰ ਲੈਣਾ ਸੀ, ਚਲੋ ਤਾਂ ਖਿੱਚ ਲੈਣਾ।
ਹਾਂਜੀ ਸਰ, ਅੱਜ ਦੇ ਇਸ ਜੋ- ਇਹ ਜੋ ਲਿਖਿਆ ਗਿਆ ਪ੍ਰੋਗਰਾਮ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ ਅੱਜ?
ਇਹ ਬਿਲਕੁਲ ਗੰਦ ਖਵਾਉਣ ਡਿਆ ਜੀ। ਗਲੇ ਕੇਲੇ ਆ ਇਹਦੇ, ਉੱਥੇ ਪਪੀਤੇ ਕੱਢੇ ਆ ਤੇ ਉਹਨਾਂ ਨੂੰ ਸੁੰਡੇ ਪਏ ਆ। ਇਹ ਸਾਰਾ ਸਮਾਨ ਜਿਹੜਾ ਇਹਦੀ ਰੇਹੜੀ ਤੋਂ ਬਰਾਮਦ ਕੀਤਾ, ਉਹ ਬਿਲਕੁਲ ਬੇਕਾਰ, ਇਹਦੇ ਲਾਗੇ ਨੱਕ ਨਹੀਂ ਦਿੱਤਾ ਜਾਂਦਾ ਜੀ।
ਠੀਕ, ਕਿਹੜੀ ਕਿਹੜੀ ਟੀਮ ਪਹੁੰਚੀ ਅੱਜ ਇੱਥੇ ਜੀ?
ਇੱਥੇ ਇੱਕ ਤੇ ਹੈਲਥ ਡਿਪਾਰਟਮੈਂਟ ਵੱਲੋਂ ਆਏ ਆ ਜੀ, ਨਗਰ ਕੌਂਸਲ ਵੱਲੋਂ ਆਏ ਆ ਜੀ ਟੀਮ।
ਇਹ ਨਗਰ ਕੌਂਸਲ।
ਕੀ ਕਾਰਵਾਈ ਕੀਤੀ ਜਾ ਜਾਵੇਗੀ ਹੁਣ ਇਹਨਾਂ ਖਿਲਾਫ?
ਇਹਨਾਂ ਦੀਆਂ ਰੇਹੜੀਆਂ ਤੇ ਸਾਰੋਂ ਨਹੀਂ ਲੈ ਚੱਲੇ ਆ, ਇਹਨਾਂ ਨਾਲ ਗੱਲ ਕਰ ਸਕਦੇ ਜੀ।
ਠੀਕ ਹੈ, ਮਤਲਬ ਹੋਰ ਵੀ ਕਿਤੇ ਕਿ ਫਿਰਮਾ ਰੋਡ ਤੇ ਇਕੱਲੀ ਰੇਡ ਕੀਤੀ ਜਾ ਰਹੀ ਹੈ ਅੱਜ?
ਅਜੇ ਫਿਲਹਾਲ ਇੱਥੋਂ ਹੀ ਸ਼ੁਰੂ ਕੀਤਾ ਜੀ।
ਤੁਸੀਂ ਸਰ ਕੀ ਕਹਿਣਾ ਚਾਹੁੰਦੇ?
ਬਸ ਜੋ ਭਾਈ ਸਾਹਿਬ ਨੇ ਕਿਹਾ, ਉਹ ਚੀਜ਼ ਮੇਰੇ ਮੇਨ ਜਿਹੜੀ ਸਾਰੀ ਮਤਲਬ ਨੋਟਿਸ ਕੀਤੀ ਗਈ ਹੈ।
ਨਹੀਂ, ਜਿਸ ਤਰ੍ਹਾਂ ਲੋਕਾਂ ਦੀ ਇਹ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਹੁਤ ਜ਼ਬਰਦਸਤ ਖਿਲਵਾੜ ਹੋ ਰਿਹਾ ਜੀ। ਇਹ ਤੇ ਸ਼ਰੇਆਮ ਓਪਨ ਹੈ ਤੇ ਲਾਗੇ ਦੁਕਾਨਦਾਰਾਂ ਦਾ ਫਰਜ਼ ਵੀ ਬਣਦਾ ਵਾ ਫਿਰ ਜਿਹਦਾ ਧਿਆਨ ਰੱਖਿਆ ਜਾਵੇ, ਇਹਨਾਂ ਲੋਕਾਂ ਨੂੰ ਜਿਹੜਾ ਵਾ ਸੁਚੇਤ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਜਿੱਦਾਂ ਅੱਜ ਕੱਲ੍ਹ ਹੈਜਾ, ਲੂਜ਼ ਮੋਸ਼ਨ ਬੱਚਿਆਂ ਨੂੰ ਲੱਗ ਰਹੇ, ਵੋਮਟਿੰਗ ਲੱਗ ਰਹੀਆਂ ਵਾ, ਉਹਦਾ ਮੇਨ ਰੀਜਨ ਹੀ ਇਹੋ ਆ
ਹੂੰ ਹੂੰ
ਆਈ ਨਹੀਂ ਪ੍ਰਧਾਨ
ਜਿਹਦੇ ਅਕੋਰਡਿੰਗ ਸਾਰਾ ਕੁਝ ਇਹ ਹੋ ਰਿਹਾ ਵਾ।
ਠੀਕ ਹੈ ਭਾਜੀ, ਜਿਸ ਤਰ੍ਹਾਂ ਤੁਹਾਡੇ ਲਾਗੇ ਇਦਾਂ ਦਾ ਕੰਮ ਚੱਲ ਰਿਹਾ, ਕਦੀ ਤੁਹਾਡੇ ਧਿਆਨ 'ਚ ਨਹੀਂ ਆਈ ਇਹ ਸਾਰੀ ਵਾਰਦਾਤ?
ਭਾਈ।
ਇਹ ਭਾਜੀ ਇਹਨਾਂ ਦੀਆਂ ਰੇੜੀਆਂ ਹੁਣ ਨਵੀਆਂ ਲੱਗੀਆਂ ਨੇ।
ਸਟੇਟ ਬੈਂਕ ਇੰਡੀਆ ਨਾ ਉਹਦੇ ਸਾਹਮਣੇ ਆਈ ਖੜੇ ਆ।
ਅੱਜ ਤੋਂ ਥੋੜੇ ਮਹੀਨੇ ਪਹਿਲਾਂ ਦੀਪਕ ਜੁਐਲਰ ਦੇ ਅੱਗੇ ਵੀ ਰੇੜੀ ਲੱਗੀ, ਉਹਨਾਂ ਦਾ ਵੀ ਇਹੀ ਹਾਲ ਸੀ, ਉਹਨਾਂ ਦੀ ਵੀ ਰੇੜੀ ਇਦਾਂ ਚੁਕਾਈ ਗਈ ਆ।
ਆ ਬੈਂਕ ਦੇ ਬੈਂਕ 'ਚ ਆ ਜਾਓ ਨਾ ਬੈਂਕ।
ਬਟ ਆ ਜਿਹੜੀਆਂ ਰੇੜੀਆਂ ਇਹ ਅਜੇ ਥੋੜੇ ਮਹੀਨਾ ਖੰਡ ਹੀ ਹੋਇਆ ਲੱਗੀਆਂ ਨੇ ਉਹਨਾਂ ਨੂੰ। ਆ ਇੱਕ ਰੇੜੀ ਨੂੰ ਵੱਧ ਤੋਂ ਵੱਧ ਦਸ ਪੰਦਰਾਂ ਦਿਨ ਹੀ ਹੋਏ ਆ, ਪਰ ਇਹਨਾਂ ਨੇ ਆਪਣਾ ਕੰਮ ਸ਼ੁਰੂ ਜਿਹੜਾ ਕੀਤਾ ਵਾ, ਉਹ ਗੰਦ ਦੇ ਨਾਲ ਹੀ ਸ਼ੁਰੂ ਕੀਤਾ।
ਹਾਂਜੀ ਭਾਜੀ,
ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਵੇਖ ਹੀ ਰਹੇ ਜੇ ਕਿੱਦਾਂ ਦਾ ਫਰੂਟ ਇਹ ਯੂਜ਼ ਕਰ ਰਹੇ ਆ। ਤੇ ਸਾਨੂੰ ਕਹਿੰਦਾ ਜੀ ਇਹ ਅਸੀਂ ਸੁੱਟਣ ਨੂੰ ਰੱਖਿਆ, ਜਦ ਕਿ ਇਹਦੀ ਰੇੜੀ ਦੇ ਅੰਦਰੋਂ ਕਰੇਟਾਂ ਦੇ ਵਿੱਚੋਂ ਬਰਾਮਦ ਕੀਤਾ ਗਿਆ, ਜਿਹੜਾ ਇਹ ਸਾਫ਼ ਸੂਫ ਕਰਕੇ ਤੇ ਉਹਨੇ ਉੱਥੇ ਸਜਾਇਆ ਸੀਗਾ ਇਹ।
ਸਾਡੀ ਡਿਊਟੀ ਏਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਲੱਗੀ ਆ ਜੀ ਕਿ ਹੈਜ਼ਾ, ਟੱਟੀਆਂ ਉਲਟੀਆਂ ਤੇ ਹੋਰ ਬਿਮਾਰੀਆਂ ਜਿਹੜੀਆਂ ਵਾ
ਠੀਕ ਹੈ।
ਤੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਜੋ ਗੰਦ ਵਰਤਾ ਰਹੇ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜਾ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ।
ਸ਼ਹਿਰਾਂ ਵਿੱਚ ਫੈਲ ਰਹੀਆਂ, ਇਹਦੇ ਸੰਬੰਧ ਦੇ ਵਿੱਚ ਅਸੀਂ ਡਿਊਟੀ ਕਰ ਰਹੇ ਹਾਂ। ਇਹ ਦੋ ਰੇਹੜੀਆਂ ਜਿਹੜੀਆਂ ਆਹਮੋ ਸਾਹਮਣੇ ਲੱਗੀਆਂ ਇਹਨਾਂ ਨੂੰ।
बोलना चाहोगे? आपकी रेहड़ी जब्त की हुई है, बोलना चाहोगे कुछ? इसका मतलब साफ साफ यही हुआ कि आप लोगों को गंदी चीज खिला रहे थे।
जी।
इसका मतलब सम- खिला रहे थे, आप मानते हो? अपनी गलती मानते हो?
जी, मानते हैं, मान।
मानते हो?
जी।
क्या नाम क्या है आपका?
राजा।
रा, पूरा नाम क्या है?
राजा, राजा, राजा।
कहाँ के हो?
मेरठ के।
मेरठ के। कौन हो, हिंदू हो, मुसलमान हो, कौन हो?
मुसलमान।
आपके रहते कहाँ पर हो इधर?
मिलन पैलेस में।
मिलन पैलेस में। कितनी देर से जूस की रेहड़ी लगा रहे हो?
मैं तो रात ही खड़ा हुआ अड्डे पे, बंदा दूसरा था और बंदा था, मैं तो रात ही आया इधर।
अच्छा,
वो घर गया वो बंदा।
दो लोगों की अभी रेहड़ी आई,
जी।
बंदे पीछे नहीं आए अभी आपके बाकी?
बंदे कैसे?
आपके साथी?
नहीं, वो नहीं है बंदे कोई।
हम्म।
और नहीं है बंदे।
ਹਾਂਜੀ ਸਰ, ਅੱਜ ਜਿਹੜੀ ਕਾਰਵਾਈ ਹੋਈ ਹੈ ਫਰੂਟ ਵਾਲਿਆਂ ਤੇ, ਉਹ ਕਿਸ ਸੰਬੰਧ ਦੇ ਵਿੱਚ ਹੋਏਗੀ?
ਸੰਬੰਧ ਇਸ ਤਰ੍ਹਾਂ ਵਾ, ਇਹ ਉਹ ਅਹ, ਰੇਹੜੀਆਂ ਦੀ ਚੈੱਕ ਕੀਤੀ ਅਸੀਂ, ਫਰੂਟ ਵਾਲੀਆਂ ਰੇਹੜੀਆਂ ਸੀ ਉੱਥੇ ਜੂਸ ਵੇਚਦੇ ਸੀ। ਉਹਨਾਂ ਚੈੱਕ ਕੀਤੇ, ਉਹਨਾਂ ਦਾ ਫਰੂਟ ਕੀੜੇ ਪਏ ਸੀ ਉਹਨਾਂ ਦੇ ਫਰੂਟ ਦੇ ਵਿੱਚ। ਚੈੱਕ ਕੀਤਾ ਅਸੀਂ, ਉਹ ਕੀੜੇ ਪਏ ਨਿਕਲੇ। ਜਿਹੜਾ ਵਾ ਦੁੱਧ ਜਿਹੜਾ ਸੀ ਇਹਨਾਂ ਦਾ, ਉਹ ਵੀ ਕੈਮੀਕਲ ਵਾਲਾ ਏ।
ਜਿਹੜਾ ਸ਼ੇਕ ਸ਼ੂਕ ਬਣਾ ਕੇ ਪਿਆਉਂਦੇ ਲੋਕਾਂ ਨੂੰ?
ਸ਼ੇਕ ਬਣਾ ਕੇ, ਜਿਹੜਾ ਜੂਸ ਬਣਾ ਕੇ ਦਿੰਦੇ ਆ ਉਹਨਾਂ ਦਾ।
ਤੇ ਜੇ ਇਹ ਜਿਹੜੇ ਦੁਕਾਨਾਂ, ਇਹ ਪੱਕੀਆਂ ਦੁਕਾਨਾਂ ਵਾਲੇ ਜਾਂ ਰੇਹੜੀਆਂ ਵਾਲੇ?
ਆਮ ਹਾਂਜੀ। ਨਹੀਂ, ਰੇਹੜੀਆਂ ਲੱਗੀਆਂ ਸੀ ਫੇਰੂਮਾ ਰੋਡ ਤੇ।
ਇਹ ਪਰਦੇਸੀ ਆ ਜੀ?
ਇਹ ਪਰਦੇਸੀ ਹੈਗੇ, ਹਾਂਜੀ, ਬਾਹਰੋਂ ਆਏ ਆ ਕਿਤੇ ਯੂਪੀ ਤੋਂ, ਪਤਾ ਨਹੀਂ ਕਿੱਥੋਂ ਆਏ ਜੇ।
ਇਹ- ਇਹਨਾਂ ਹੁਣ ਕੀ ਕਾਰਵਾਈ ਕੀਤੀ ਗਈ?
ਇਹਨਾਂ ਦੇ ਰੇਹੜੀਆਂ ਆਪਾਂ ਜ਼ਬਤ ਕਰ ਲਈਆਂ। ਇਹਨਾਂ ਦੇ ਜੋ ਵੀ ਹੋਣਾ, ਇਹਨਾਂ ਨੂੰ ਚਲਾਨ ਕੱਟਾਂਗੇ, ਕਾਨੂੰਨੀ ਕਾਰਵਾਈ ਜੋ ਇਹਨਾਂ ਦੀ ਬਣਦੀ ਕਰਾਂਗੇ ਇਹਨਾਂ ਦੇ।
ਇਹ ਕੀ ਅਪੀਲ ਕਰਨੀ ਚਾਹੋਗੇ ਬਾਕੀ ਵੀ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਨੇ?
ਆਮ ਮੈਂ ਤੇ ਇਹੋ ਅਹ, ਹੱਥ ਜੋੜ ਕੇ ਬੇਨਤੀ ਆਮ ਪਬਲਿਕ ਨੂੰ ਵੀ ਆਪਣੀ ਸਿਹਤ ਦਾ ਖਿਆਲ ਰੱਖੋ। ਇਹੋ ਜਿਹੇ ਰੇਹੜੀਆਂ ਵਾਲੇ ਕੋ ਜੂਸ ਨਾ ਪੀਓ ਜਿਹੜਾ ਗੰਦਾ ਜੂਸ ਪਿਆਉਂਦੇ ਆ। ਚੰਗਾ ਖਾਓ, ਆਪਣੇ ਜਿਹੜੇ ਬਿਮਾਰੀਆਂ ਤੋਂ ਬਚੇ ਰਹੋਗੇ। ਆਪਣੇ ਲਾਗੋ ਆ- ਆਲੇ ਦੁਆਲੇ ਦੀ ਸਫਾਈ ਜਿਹੜੀ ਰੱਖੋ, ਆ- ਆਸ-ਪਾਸ ਦੀ ਸਫਾਈ ਰੱਖੋ, ਸਾਫ ਸਫਾਈ ਰੱਖੋ ਆਪਣੀ। ਤੇ ਇਹਨਾਂ ਕੋ ਰੇਹੜੀਆਂ ਵਾਲਿਆਂ ਨੂੰ ਇਹੋ ਅਪੀਲ ਆ ਵੀ ਜੇ ਤੁਸੀਂ ਪੈਸੇ ਲੈਣੇ ਆ ਕਿਸੇ ਕੋ ਤੇ ਉਹਨਾਂ ਨੂੰ ਚੰਗਾ ਖਵਾਓ, ਮਾੜਾ ਨਾ ਗੰਦ ਨਾ ਖਵਾਓ ਜਿਹੜਾ ਉਹਨਾਂ ਦੀ ਸਿਹਤ ਨਾਲ ਖਿਲਾੜ ਹੋਏ, ਕੋਈ ਬਿਮਾਰ ਬਿਮਾਰੀ ਲੱਗੇ।